ਪਰ ਹੈਰਾਨੀ ਦੀ ਇੱਕ ਗੱਲ ਹੈ ਪ੍ਰਧਾਨ ਮੰਤਰੀ ਨੇ ਵੀ ਦੱਸਿਆ ਕਿ ਬਾਰਾਂ ਹਜ਼ਾਰ ਕਰੋੜ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਦਾ ਪਿਆ ਹੈ।
ਜੀ, ਜੀ ਹੂੰ
ਜਿਹੜਾ ਡਿਜ਼ਾਸਟਰ ਰਿਲੀਫ ਦਾ ਫੰਡ ਹੁੰਦਾ ਹੈ ਉਹ ਹੋਰ ਕਿਸੇ ਵਾਸਤੇ ਵਰਤਿਆ ਨਹੀਂ ਜਾਂਦਾ।
ਜੀ, ਹੂੰ
ਇਹ ਜਿਹੀਆਂ ਸਥਿਤੀਆਂ ਹੁੰਦੀਆਂ ਉਦੋਂ ਵਰਤਿਆ ਜਾਂਦਾ ਹੈ।
ਜੀ, ਹੂੰ
ਇਹਨਾਂ ਨੇ ਵਰਤਿਆ ਕਿਉਂ ਨਹੀਂ? ਮੇਰਾ ਨਿਸ਼ਾਨਾ ਦੋ ਗੱਲਾਂ ਤੇ ਹੈ।
ਹੂੰ
ਇੱਕ, ਇੱਕ ਬੂੰਦ ਜੇ ਗੰਦਾ ਪਾਣੀ ਅਸੀਂ ਦਰਿਆਵਾਂ 'ਚ ਨਹੀਂ ਜਾਣ ਦੇਵਾਂਗੇ।
ਵਾਹ ਜੀ।
ਦੂਜੀ ਗੱਲ, ਸਾਰਾ ਨਹਿਰੀਕਰਨ ਕੀਤਾ ਜਾਊਗਾ, ਪੱਕੀਆਂ ਸੀਮੈਂਟ ਦੀਆਂ ਤੇ ਕੰਕਰੀਟ ਲਾ ਕੇ।
ਹੂੰ
ਜਿਹੜੇ ਤੁਹਾਡੇ ਖੇਤਾਂ ਰੇਤਾ ਤੁਹਾਡਾ ਹੈ, ਜੇ ਕੋਈ ਪੰਗਾ ਲਊਗਾ ਮੈਂ ਆਊਂ।
ਹੂੰ
ਅਫਸੋਸ ਇਸ ਗੱਲ ਦਾ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਆਏ, ਕੱਲਾ ਕਹਿੰਦਾ ਸੋਲਾਂ ਸੌ ਕਰੋੜ ਦੇ ਕੇ ਜਾ ਰਹੇ ਆ, ਇੱਥੇ ਤਾਂ ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਚਾਹੀਦਾ ਸੀ।
ਹੂੰ ਹੂੰ ਜੀ।
ਤੇ ਬਹੁਤ ਆਪਣੇ ਕੌਮ ਨੇ ਸਾਰੀ ਮਦਦ ਕੀਤੀ ਹੈ। ਤੋ ਇਸ ਕਰਕੇ ਮੈਂ ਹੁਣੀ ਜਥੇਦਾਰ ਜੀ ਨਾਲ ਗੱਲ ਕਰ ਰਿਹਾ ਸੀ, ਜਦੋਂ ਪਾਣੀ ਥੱਲੇ ਆਇਆ ਮੈਂ ਹੀਰੋ ਸਾਹਿਬ ਨੂੰ ਕਹਿੰਦਾ ਤੁਸੀਂ ਹੀਰੋ ਸਾਹਿਬ ਦੱਸ ਦਿਓ,
ਐਨ ਹੋ
ਵੀਰ ਮਾੜਾ ਮਾੜਾ ਜਾਣ ਤੋਂ
ਅਸੀਂ ਡੀਜ਼ਲ ਦੀ ਸੇਵਾ ਕਰਾਂਗੇ,
ਹਾਂ, ਐਨ ਹੋ ਜੀ
ਵਾਈਟ ਲਾਈਨ ਤੋਂ ਯਾਰ, ਕੀ ਕਰਨ ਦੇ ਜੇ?
ਬਾਪੂ ਜੀ,
ਟਰੈਕਟਰਾਂ ਦੀ ਵੀ ਸੇਵਾ
ਮਾਈਕ
ਬਾਪੂ ਜੀ ਸਾਈਡ।
ਕਰਾਂਗੇ,
ਆਈਡੀ ਤਾਂ ਲਾਉਣ ਤੋਂ ਸਾਨੂੰ।
ਅੱਛਾ ਜੀ।
ਅਸੀਂ ਬੀ ਵੀ ਭੇਜਾਂਗੇ ਕਣਕ ਦਾ, ਤੇ ਤੁਹਾਨੂੰ ਚਾਰਾ ਵੀ ਦੇਵਾਂਗੇ, ਤੂੜੀ ਵੀ ਭੇਜਾਂਗੇ, ਤੇ ਡਾਕਟਰਾਂ ਦੀ ਟੀਮ ਵੀ ਭੇਜੂੰਗਾ ਮੈਂ ਇੱਥੇ। ਜੇ ਪਹਿਲੇ ਚਾਹੀਦੀ ਮੈਂ ਪਹਿਲੇ ਭੇਜ ਸਕਦਾ ਡਾਕਟਰਾਂ ਦੀ ਟੀਮ।
ਨਹੀਂ, ਇੱਥੇ ਡਾਕਟਰ ਟੀਮ ਇੱਕ ਲੱਗਿਆ ਹੋਇਆ, ਕੈਂਪ ਲੱਗਿਆ ਹੋਇਆ ਜੀ ਪਹਿਲਾਂ ਵੀ।
ਸਰ ਹੈਗੀ ਆ ਹਾਂ, ਇੱਕ ਡੀ ਫੋਰਗੇ ਡੀ ਫੋਰ ਕੇ ਜਿਹੜਾ ਆਪਣਾ ਮੱਛਰ ਵਾਲੀ ਮਸ਼ੀਨਾਂ ਵੀ ਮੈਂ ਉਹ ਤਾਂ ਮੈਂ ਭੇਜ ਦੇਣਾ ਜਲਦੀ।
ਇੱਕ ਡੀ ਫੌਗ ਦੀਆਂ ਮਸ਼ੀਨਾਂ ਚਾਹੀਦੀਆਂ ਮੱਛਰ ਤੋਂ ਜੀ।
ਸੋ ਜਦੋਂ ਪਾਣੀ ਥੱਲੇ ਆ ਗਿਆ ਮੈਨੂੰ ਹੀਰੋ ਸਾਹਿਬ ਦੱਸ ਦਿਓ, ਮੈਂ ਵੀ ਉਸ ਟਾਈਮ ਗੇੜਾ ਮਾਰੂੰਗਾ ਤੁਹਾਡੇ ਕੋਲ।
ਜੀ ਬਾਦਲ ਸਾਹਿਬ, ਸਾਰਾ ਪੰਜਾਬ ਦਾ ਵਿਜ਼ਿਟ ਕਰ ਰਹੇ ਹੋ, ਕੀ ਹਾਲਾਤ ਨੇ ਅੱਜ ਦੇ ਮੌਜੂਦਾ ਪੰਜਾਬ ਦੇ? ਬੈਨਰਾਂ ਤੇ ਰੰਗਲਾ ਪੰਜਾਬ ਵਿਖਾਇਆ ਜਾ ਰਿਹਾ।
ਦੇਖੋ, ਬਹੁਤ ਬਹੁਤ ਹੀ ਲਫ਼ਜ਼ ਨਹੀਂ ਮੈਨੂੰ ਕਹਿਣ ਦੱਸਣਾ ਕਿ ਕਿੰਨਾ ਮਾੜਾ ਹਾਲ ਹੈ, ਪਰ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਆਏ, ਕੱਲਾ ਕਹਿੰਦਾ ਸੋਲਾਂ ਸੌ ਕਰੋੜ ਦੇ ਕੇ ਜਾ ਰਹੇ ਆ, ਇੱਥੇ ਤਾਂ ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਚਾਹੀਦਾ ਸੀ।
ਹੂੰ ਹਾਂ ਹੂੰ ਹੂੰ ਜੀ ਜੀ ਜੀ
ਪਰ ਹੈਰਾਨੀ ਦੀ ਇੱਕ ਗੱਲ ਹੈ, ਪ੍ਰਧਾਨ ਮੰਤਰੀ ਨੇ ਵੀ ਦੱਸਿਆ ਕਿ ਬਾਰਾਂ ਹਜ਼ਾਰ ਕਰੋੜ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਦਾ ਪਿਆ ਹੈ।
ਜੀ ਹੂੰ
ਜਿਹੜਾ ਡਿਜ਼ਾਸਟਰ ਰਿਲੀਫ ਦਾ ਫੰਡ ਹੁੰਦਾ ਹੈ ਉਹ ਹੋਰ ਕਿਸੇ ਵਾਸਤੇ ਵਰਤਿਆ ਨਹੀਂ ਜਾਂਦਾ।
ਜੀ, ਹੂੰ
ਇਹ ਜਿਹੀਆਂ ਸਥਿਤੀਆਂ ਹੁੰਦੀਆਂ ਉਦੋਂ ਵਰਤਿਆ ਜਾਂਦਾ ਹੈ।
ਜੀ, ਹੂੰ
ਇਹਨਾਂ ਨੇ ਵਰਤਿਆ ਕਿਉਂ ਨਹੀਂ? ਬਾਰਾਂ ਹਜ਼ਾਰ ਕਰੋੜ ਸੂਬੇ ਕੋਲੇ ਪਿਆ ਹੈ।
ਕਿਉਂ ਨਹੀਂ ਵਰਤ ਰਹੇ, ਕੀ ਕਾਰਨ ਮੰਨਦੇ ਹੋ?
ਮੈਨੂੰ ਤਾਂ ਡਰ ਹੈ ਕਿਤੇ ਹੋਰ ਕਿਤੇ ਨਾ ਵਰਤ ਲਿਆ ਹੋਵੇ, ਕਿਤੇ ਇਸ਼ਤਿਹਾਰਾਂ ਵਿੱਚ ਤੇ ਹੋਰ ਕਿਤੇ ਨਾ ਵਰਤ ਲਿਆ ਹੋਵੇ, ਨਹੀਂ ਪਤਾ ਨਹੀਂ ਕਿਤੇ ਵਰਤ ਲਿਆ, ਜਿਹਦਾ ਬਹੁਤ ਵੱਡਾ ਆ ਜਿਹੜਾ ਜੇ ਆ ਵਰਤ ਲੈਂਦੇ, ਡੈਮ ਪੱਕੇ ਕਰ ਦਿੰਦੇ ਆ, ਸਾਰੇ ਬੰਨ ਪੱਕੇ ਕਰ ਦਿੰਦੇ ਤੇ ਆ ਨੁਕਸਾਨ ਨਹੀਂ ਹੋਣਾ ਸੀ।
ਹਾਂ, ਵਿਆਹਾਂ ਵਿਆਹਾਂ ਚ ਵਿਆਹਾਂ ਚ ਹਾਂ ਇਹ ਨਹਿ- ਨਹਿਰੀ ਕਰਨ ਦੀ ਮੰਗ ਹੈ ਜੀ ਲੋਕਾਂ ਦੀ।
ਬਾਦਲ ਸਾਹਿਬ, ਇੱਕ ਨਹਿਰੀ ਰੂਪ ਲੋਕਾਂ ਦੀ ਮੰਗ ਆ ਕਿ ਨਹਿਰੀ ਰੂਪ ਦਿੱਤਾ ਜਾਵੇ ਇਸ ਦਰਿਆ ਨੂੰ।
ਪੱਕਾ ਦੇਵਾਂਗੇ, ਪਰਮਾਤਮਾ ਮਿਹਰ ਕਰੇ, ਮੌਕਾ ਦਿੱਤੇ।
ਹੂੰ
ਆ ਜਿਵੇਂ ਸੜਕਾਂ ਦੇ ਜਾਲ 'ਤੇ ਬਿਜਲੀ ਪੂਰੀ ਕੀਤੀ, ਹੁਣ ਮੇਰਾ ਨਿਸ਼ਾਨਾ ਦੋ ਗੱਲਾਂ ਤੇ ਹੈ।
ਜੀ।
ਇੱਕ, ਇੱਕ ਬੂੰਦ ਜੇ ਗੰਦਾ ਪਾਣੀ ਅਸੀਂ ਦਰਿਆਵਾਂ 'ਚ ਨਹੀਂ ਜਾਣ ਦੇਵਾਂਗੇ।
ਵਾਹ ਜੀ ਵਾਹ।
ਦੂਜੀ ਗੱਲ, ਸਾਰਾ ਨਹਿਰੀਕਰਨ ਕੀਤਾ ਜਾਊਗਾ, ਪੱਕੀਆਂ ਸੀਮੈਂਟ ਦੀਆਂ ਤੇ ਕੰਕਰੀਟ ਲਾ ਕੇ।
ਹਾਂ
ਬਾਦਲ ਸਾਹਿਬ, ਤੁਹਾਡੀ ਸਰਕਾਰ ਆਉਣ ਦੀ।
ਜੀ, ਸਰਕਾਰ।
ਹਾਂਜੀ,
ਇਹਨਾਂ ਲੋਕਾਂ ਦੀ ਇੱਕ ਹੋਰ ਮੰਗ ਆ ਕਿ ਜਿਨ੍ਹਾਂ ਦੀਆਂ ਮਾਲਕੀ ਜ਼ਮੀਨਾਂ ਨੇ, ਉਹਨਾਂ ਨੂੰ ਰੇਤਾ ਚੁੱਕਣ ਦਾ ਵੀ ਇੱਥੋਂ ਜਿਹੜਾ ਅਧਿਕਾਰ ਦਿੱਤਾ ਜਾਵੇ।
ਇੱਕ ਤਾਂ ਮੈਂ ਕਹਿਣਾ ਚਾਹੁੰਦਾ, ਜਿਨ੍ਹਾਂ ਦੀਆਂ ਕੱਚੀਆਂ ਜ਼ਮੀਨਾਂ ਹੈ, ਪਹਿਲੀ ਕੈਬਨਿਟ ਮੀਟਿੰਗ 'ਚ ਪੱਕੀ ਕਰ ਦਾਂਗੇ।
ਜੀ,
ਜੋ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ, ਕਾਂਗਰਸ ਨੇ ਤੋੜਤੀਆਂ, ਅਸੀਂ ਫਿਰ ਤੋਂ ਕਰਾਂਗੇ।
ਜੀ ਜੀ। ਇਹਨਾਂ ਰੇਤਾ ਚੱਕਣ ਦੋ ਮਹੀਨੇ ਦੋ ਦੋ
ਬਾਦਲ ਸਾਹਿਬ, ਇਹ ਪੱਕੀਆਂ ਜ਼ਮੀਨਾਂ ਨੇ, ਮਾਲਕੀ ਜ਼ਮੀਨਾਂ।
ਦੇਖੋ, ਰੇਤਾ ਜਿਹੜੀ ਜ਼ਮੀਨ ਦਾ ਹੈ, ਆਪਣੀ ਮਾਲਕੀ ਵਾਲੀ ਜ਼ਮੀਨ ਦਾ, ਰੇਤੇ ਦਾ ਹੱਕ ਉਹਦੇ ਕੋਲ ਹੀ ਹੈ।
ਦੋ ਮਹੀਨੇ ਦੀ ਹਾਂ ਦੋ ਮਹੀਨੇ ਦਾ ਟਾਈਮ ਦਿੱਤਾ ਜਿਹੜਾ ਨਾ ਐਲਾਨ ਕੀਤੇ ਆ ਵੀਹ ਵੀਹ ਹਜ਼ਾਰ
ਮੈਂ ਕਹਿੰਦਾ ਤੁਸੀਂ ਫਿਕਰ ਨਾ ਕਰੋ, ਜਿਹੜੇ ਤੁਹਾਡੇ ਖੇਤਾਂ ਰੇਤਾ ਤੁਹਾਡਾ ਹੈ, ਜੇ ਕੋਈ ਪੰਗਾ ਲਊਗਾ ਮੈਂ ਆਊਂਗਾ।
ਵੀਹ ਵੀਹ ਹਜ਼ਾਰ ਦੇਣਗੇ ਜੀ ਪਿਛਲੀ ਵਾਰ ਵਾਂਗੂ।
ਸਰ, ਇਸ ਇਲਾਕੇ ਨੂੰ ਮਾਲੀ ਸਹਾਇਤਾ ਵੀ ਚਾਹੀਦੀ ਸਰ।
ਦਾ ਵੀ ਐਲਾਨ ਕੀਤਾ ਬਾਦਲ ਸਾਹਿਬ ਇਹਨਾਂ ਨੇ।
ਸ਼ੀਸ਼ਾ ਥੱਲੇ ਕਰੋ, ਸ਼ੀਸ਼ਾ ਥੱਲੇ ਕਰ ਦੋ।
ਸਦਲੇ ਕਰੋ ਬਾਦਲ ਸਾਹਿਬ, ਇੱਕ ਵੀਹ ਵੀਹ ਹਜ਼ਾਰ ਦਾ ਐਲਾਨ।
ਬਾਦਲ ਸਾਹਿਬ, ਜਿਹੜਾ ਐਲਾਨ ਕੀਤਾ ਇਹਨਾਂ ਨੇ ਵੀਹ ਵੀਹ ਹਜ਼ਾਰ।
ਅੱਸੀ ਹਜ਼ਾਰ ਤੱਕ ਠੇਕਾ ਹੈ, ਵੀਹ ਹਜ਼ਾਰ ਤਾਂ ਮਜ਼ਾਕ ਹੈ।
ਜੀ ਜੀ। ਸੁਖਬੀਰ ਸਿੰਘ ਜੀ ਬਾਦਲ ਔਰ ਸਾਰੇ ਪੰਜਾਬ ਦੇ ਵਿੱਚ ਦੌਰਾ ਕਰ ਰਹੇ ਨੇ, ਖਾਸ ਕਰਕੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ। ਆ ਸਾਰੇ ਉਹਨਾਂ ਦੇ ਸਮਰਥਕ ਨੇ। ਜੋ ਇੱਥੋਂ ਦੀਆਂ ਮੇਨ ਮੰਗਾਂ ਸੀ ਨਹਿਰੀਕਰਨ ਨੋਜਾਂ ਦੀਆਂ, ਉਹ ਗੱਲਾਂ ਕੀਤੀਆਂ ਗਈਆਂ। ਰੇਤਾ ਦੀ ਗੱਲ ਕੀਤੀ, ਕਹਿੰਦੇ ਵੀ ਰੇਤਾ ਅਸੀਂ ਕੋਲ ਖੜ ਕੇ ਚੁਕਾਵਾਂਗੇ। ਸੋ ਕਹਿੰਦੇ ਵੀ ਜਿਹੜੀਆਂ ਕੱਚੀਆਂ ਪੈਲੀਆਂ ਸੀ ਸਾਡੇ ਵੇਲੇ ਪੱਕੀਆਂ ਹੋਈਆਂ, ਹੁਣ ਵੀ ਇਹ ਪੱਕੀਆਂ ਕਰਾਂਗੇ। ਸੋ ਇਹ ਇਹ ਵਿਸ਼ਵਾਸ ਦਵਾ ਕੇ ਗਏ ਨੇ। ਕੀ ਇਹ ਵਿਸ਼ਵਾਸ ਜਿਹੜਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ, ਕੀ ਉਹਦੇ ਤੇ ਇਹ ਪੂਰੇ ਉਤਰਦੇ ਨੇ ਕਿ ਨਹੀਂ ਉਤਰਦੇ? ਸੋ ਤੁਸੀਂ ਵੇਖ ਸਕਦੇ ਬੜਾ ਵੱਡਾ ਕਾਫਲਾ ਇਹਨਾਂ ਦਾ ਔਰ ਸਮਾਂ ਬੜਾ ਥੋੜਾ ਮਿਲਿਆ ਗੱਲਬਾਤ ਕਰਨ ਦਾ, ਕਿਉਂਕਿ ਜਿਹੜੇ ਆਪਾਂ ਵੇਖਦੇ ਵੀ ਉਹਨਾਂ ਦੇ ਸਮਰਥਕ ਹੁੰਦੇ ਨੇ ਉਹ ਥੋੜਾ ਜਿਹਾ ਉਹ ਵੀ ਕਾਹਲੇ ਪੈ ਜਾਂਦੇ ਨੇ। ਸੋ ਰਾਤ ਦਾ ਸਮਾਂ, ਅੱਗੇ ਕਾਫੀ ਪਿੰਡਾਂ ਦਾ ਵਿਜ਼ਿਟ ਕਰਨਾ ਤੁਸੀਂ ਵੇਖ ਸਕਦੇ ਹੋ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਧਿਆਨ ਨਾਲ। ਸੋ ਸੋ ਚਲੋ ਜੋ ਵੀ ਗੱਲਾਂ ਕੀਤੀਆਂ ਉਹਨਾਂ ਨੇ ਵਿਸ਼ਵਾਸ ਦਿਵਾਇਆ, ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਉਹ ਗੱਲਾਂ ਤੇ ਪੂਰੇ ਲਹਿੰਦੇ ਨੇ ਕਿ ਕੇਵਲ ਪਹਿਲੀਆਂ ਸਰਕਾਰਾਂ ਵਾਲੇ ਇਹ ਵਾਅਦੇ ਨੇ, ਜਿਵੇਂ ਹੁਣ ਵੀ ਝਾੜੂ ਵਾਲਿਆਂ ਨੇ ਵਾਅਦੇ ਕੀਤੇ ਨੇ। ਚੈਨਲ ਤੇ
ਅਸੀਂ ਹੁਣ ਇਹ ਆਨੇ ਵੀ ਉਥੋਂ ਹੈਡ ਤੋਂ ਲਾ ਕੇ ਰਾਜੀ ਸੁਭਰਾ ਤੱਕ ਸਾਡੇ ਪੱਕੀ ਕੰਧ ਉਰਲੇ ਦਾ ਪੱਥਰ ਦੀ ਹੋਵੇ। ਫਿਰ ਹਾਂ, ਨਹਿਰੀਕਰਨ ਹੋਵੇ।
ਅੱਛਾ, ਨਹਿਰੀਕਰਨ ਹੋਵੇ।
ਫਿਰ ਜਿਨ੍ਹਾਂ ਲੋਕਾਂ ਦਾ ਉਧਰ ਨੁਕਸਾਨ ਹੋਇਆ ਵਾ, ਉਹਨਾਂ ਨੂੰ ਬੀਜ, ਖਾਦ, ਟਰੈਕਟਰ ਦਿੱਤੇ ਜਾਣ, ਉਹਨਾਂ ਦੀ ਪੈਲੀ ਬੀਜੀ।
ਅਹ ਜਿੱਦਾਂ ਕਿ ਸਤਿ ਸ੍ਰੀ ਅਕਾਲ ਜੀ, ਜਿੱਦਾਂ ਕਿ ਆਪੋ ਵੇਖੋਗੇ ਆਮ ਲੋਕਾਂ ਦੇ ਘਰ ਢਹਿ ਚੁੱਕੇ ਨੇ, ਕਿ ਉਹਨਾਂ ਘਰਾਂ ਦਾ ਕੋਈ ਕੀਤਾ ਜਾਵੇ, ਉਹ ਘਰ ਬਣਾਏ ਜਾਣ ਜਾਂ ਆ, ਅ, ਰੱਖਣ ਤਾਂ ਨਹੀਂ ਦਿੱਤੀ ਵੀਰ ਜੀ, ਭੀੜ ਹੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਸੀ ਤੇ ਭੀੜ ਦੇ ਵਿੱਚ ਨਹੀਂ ਇਹ ਕੰਮ ਹੋ
ਇਹ ਤਾਂ ਗੱਲ ਰੱਖਣ ਹੀ ਨਹੀਂ ਦਿੱਤੀ।
ਬਾਕੀ ਉਹਦਾ ਚਲੋ ਅਸੀਂ ਧੰਨਵਾਦ ਕਰਦੇ ਬਾਦਲ ਸਾਹਿਬ ਦਾ ਜਿਹੜੇ ਆਏ ਸਾਡੇ।
ਸਕੇ, ਗੱਲਾਂ ਹੋ ਸਕੀਆਂ ਤੇ ਬਾਕੀ ਬਹੁਤ ਗੱਲਾਂ।
ਚਲੋ ਫਿਰ ਵੀ ਕਹਿੰਦੇ ਧੰਨਵਾਦ ਹੈ, ਪਰ ਕਹਿੰਦੇ ਵੀ ਸਾਨੂੰ ਸਮਾਂ ਨਹੀਂ ਮਿਲਿਆ ਆਪਣੀ ਗੱਲ ਰੱਖਣ ਦਾ।
ਬਾਕੀ ਸਾਡੀਆਂ ਇਲਾਕਾਂ ਬਹੁਤ ਮਹਾਰਾਜ,
ਸੋ ਸਮਾਂ ਖੁੱਲਾ ਚਾਹੀਦਾ ਸੀ ਇਹਦੇ ਇੱਥੇ ਸਮਾਂ ਖੁੱਲਾ ਚਾਹੀਦਾ। ਹਾਂ ਬਾਪੂ ਜੀ, ਕੀ ਕਹਿਣਾ ਚਾਹੁੰਦੇ
ਉਹ ਕੋਈ ਕਮੀ ਨਹੀਂ। ਹੁਣ ਸਾਨੂੰ ਬੀਜ ਫੇਰ ਤਾਂ ਟਰੈਕਟਰਾਂ ਦੀ ਲੋੜ ਪਈ।
ਹੈਂ? ਹਾਂਜੀ, ਸੋ ਹਾਂਜੀ, ਖਾਲਸਾ ਵਾਹਿਗੁਰੂ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਖਾਲਸਾ ਵਾਹਿਗੁਰੂ ਵਾਹਿਗੁਰੂ ਖਾਲਸਾ ਵਾਹਿਗੁਰੂ। ਗੁਰੂ ਕੀ ਬਾਦਲ ਸਾਹਿਬ ਦਾ ਬਹੁਤ ਧੰਨਵਾਦ ਆ ਜਿਹੜਾ ਸੰਗਤਾਂ ਨੂੰ ਦਰਸ਼ਨ ਦਾਰੇ ਦਿੱਤੇ।
ਅੱਛਾ, ਸੋ ਹੂੰ
ਜੋ ਵੀ ਕਾਰਜ ਆ ਹੁਣ ਸਰਕਾਰ ਸਿਰ ਤੇ ਚੱਲਣੇ, ਬਾਕੀ ਚਲਾਉਂਦੇ ਪਏ ਆ।
ਹੂੰ
ਬਾਕੀ ਵਾਹਿਗੁਰੂ ਦੇ ਗੁਣ ਬਹੁਤ ਕੰਮ ਚੰਗਾ ਕਰਦੇ ਪਏ ਆ।
ਜੀ, ਚਲੋ ਅੱਜ ਵੇਖੋ
ਪੀਟੀਸੀ ਚੈਨਲ ਦਾ ਵੀ ਅਸੀਂ ਧੰਨਵਾਦ ਕਰਦੇ ਆ, ਜਿਹੜੇ ਧੰਨਵਾਦ ਜਿਹੜੇ ਦੁੱਖ ਦੇ ਸੁੱਖ ਦੇ ਟਾਈਮ ਤੇ ਸਾਡੇ ਕੋਲੇ ਪਹੁੰਚੇ।
ਜੀ। ਹੂੰ ਸੋ ਅੱਜ ਵਾਲਿਆਂ ਨੇ ਮਗਰਲਿਆਂ ਨੂੰ ਚੰਗੇ ਕਹਿਣ ਲਾਤਾ, ਹਾਲਾਂਕਿ ਲੋਕ ਉਹਨਾਂ ਤੋਂ ਲੋਕਾਂ ਦਾ ਮੋਹ ਭੰਗ ਹੋਇਆ ਸੀ, ਬਦਲਾਅ ਵਾਲੀ ਸਰਕਾਰ ਲੈ ਕੇ ਆਂਦੀ, ਕਹਿੰਦੇ ਬਦਲਾਅ ਲਿਆਉਣਾ ਹੈ।
ਵਾਹਿਗੁਰੂ ਜੀ ਕਾ ਹਾਂਜੀ ਹਾਂਜੀ।
ਸੋ ਉਹਨਾਂ ਤੋਂ ਮੋਹ ਭੰਗ ਹੁੰਦਿਆਂ ਸੱਤਰ ਸਾਲ ਲੱਗੇ ਸੀ, ਇਹਨਾਂ ਨੇ ਤਿੰਨਾਂ ਸਾਲਾਂ ਦੇ ਵਿੱਚ ਲੋਕਾਂ ਦਾ ਮੋਹ ਭੰਗ ਹੋ ਗਿਆ। ਅੱਜ ਹਰੇਕ ਬੰਦਾ ਕਹਿ ਰਿਹਾ ਵੀ ਬਾਦਲ ਸਾਹਿਬ ਬਹੁਤ ਵਧੀਆ ਸਨ, ਸਾਡੇ ਹਰ ਦੁੱਖ ਸੁੱਖ ਦੇ ਕਿਸਾਨੀ ਹਰ ਦੁੱਖ ਸੁੱਖ ਦੇ ਵਿੱਚ ਖੜਦੇ ਸੀ। ਉਹ ਜਿਵੇਂ ਕਹਿੰਦੇ ਨੇ ਵੀ ਨਵੀਂ ਨੂੰਹ ਆ ਜਾਂਦੀ ਤੇ ਉਹ ਪੁਰਾਣੀ ਨੂੰ ਚੰਗਾ ਕਹਿਣ ਲਾ ਦਿੰਦੀ। ਸੋ ਇਹਨਾਂ ਨੇ ਇਹਨਾਂ ਨੇ ਨਵੇਂ ਵਾਲਿਆਂ ਨੇ, ਬਦਲਾਅ ਵਾਲਿਆਂ ਨੇ ਇਹੋ ਜਿਹੇ ਕਾਰਜ ਕੀਤੇ ਵੀ ਤਿੰਨਾਂ ਸਾਲਾਂ ਦੇ ਵਿੱਚ ਲੋਕ ਮਗਰਲਿਆਂ ਨੂੰ ਚੰਗੇ ਕਹਿਣ ਲੱਗ ਪਏ। ਸੋ ਬਾਦਲ ਸਾਹਿਬ ਆਏ, ਸਮਾਂ ਬੜਾ ਥੋੜਾ ਸੀ, ਰਾਤ ਦਾ ਸਮਾਂ ਸੀ, ਜਿੰਨੀ ਕੁ ਗੱਲਬਾਤ ਹੋਈ ਉਨੀ ਕੁ ਗੱਲਬਾਤ ਕੀਤੀ ਹੈ। ਸੋ ਉਹਨਾਂ ਦੇ ਸਮਰਥਕ ਜੇ ਕੋਈ ਗੱਲਬਾਤ ਕਰਨਾ ਚਾਹਣਗੇ, ਉਹਨਾਂ ਦੇ ਨਾਲ ਗੱਲਬਾਤ ਰੱਖਣ ਦਾ ਯਤਨ ਕਰਦੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।